लेके अपने लीडर सहबानो नाल लेके आया भरने वास्ते ते परमात्मा ਦੇ ਘਰ ਦੇ ਵਿੱਚ ਅਰਦਾਸ ਕਰਕੇ ਆਇਆ ਕਿ ਵੈਗਰੂ ਪਰਮਾਤਮਾ ਮੈਨੂੰ ਚੰਗੇ ਕੰਮ ਕਰਾਵੇ ਜੇ ਤੇ ਮੈਨੂੰ ਜਿਤਾਵੇ ਲੋਕ ਤੇ ਮੈਂ ਚੰਗੇ ਕੰਮ ਇਥੋਂ ਨਸ਼ਾ ਖਤਮ ਕਰ ਸਕਾਂ ਇੱਥੇ ਜਲੰਧਰ ਦੇ ਵਿੱਚ ਡੜੇ ਸੱٹے ਦਾ ਕੰਮ ਚੱਲ ਸਕਦਾ ਚੱਲ ਰਿਹਾ ਉਹਨੂੰ ਖਤਮ ਕਰ ਸਕਾਂ ਬਹੁਤ ਇੱਥੇ ਨਸ਼ਿਆਂ ਦੀ ਪਰਵਾਹ ਹੈ ਇੱਥੇ ਲਾਟਰੀ ਸਿਸਟਮ ਚ ਰਾਇਆ ਚਲਾ ਰਹੇ ਇੱਥੇ ਦੇ ਲੀਡਰ ਚਾਹੇ ਉਹ ਰਿੰਕੂ ਹੈ ਚਾਹੇ ਉਹ ਸ਼ੀਤ ਰੰਗਰਾਲ ਹੈ ਚਾਹੇ ਰਮਨ ਅਰੋੜਾ ਹੈ ਪਹਿਲਾਂ ਸ਼ੀਤ ਰੰਗਰਾਲ ਤੇ ਰਿੰਕੂ ਚਲਾਉਂਦੇ ਸੀ ਹੁਣ ਉਹ ਚਲੇ ਗਿਆ ਭਾਜਪਾ ਚ ਹੁਣ ਰਮਨ ਉਗਰਾਲ ਇੱਥੇ ਦੀ ਸਰਕਾਰ ਦੀ ਛਾਹ ਦੇ ਨਾਲ ਚਲਾ ਰਿਹਾ ਕੱਲ ਜਿਹੜੇ ਬੰਦੇ ਫੜੇ ਆ ਉਹ ਸ਼ੀਤ ਰੰਗਰਾਲ ਤੇ ਰਿੰਕੂ ਦੇ ਆ ਜਿਨ੍ਹਾਂ ਦੇ ਘਰ ਤੋਂ ਚਿੱਟਾ ਮਿਲਿਆ ਹੈਰੋਇਨ ਮਿਲੀ ਹੈ ਉਹ ਬੰਦੇ ਵੀ ਹੈਗੇ ਆ ਇੱਥੇ ਜਿਨ੍ਹਾਂ ਸੇਖੀ ਹੈ ਇੱਕ ਨਾਮ ਦਾ ਜਿਹੜਾ ਡੜਾ ਸੱਟੇ ਦਾ ਕਾਰੋਬਾਰ ਕਰਦਾ ਜੇਲ੍ਹ ਵੀ ਜਾ ਕੇ ਆਇਆ ਉਹ ਰਿੰਕੂ ਦਾ ਬੰਦਾ ਹੈ ਰਿੰਕੂ ਨੂੰ ਉਹਨੇ 10 ਤੋਲੇ ਦੀ ਚੈਨ ਉਹਦੇ ਜਨਮ ਦਿਨ ਤੇ ਪਾਈ ਸੀ ਚੌਣ ਪਾਉਂਦਾ ਹੈ 10 ਤੋਲੇ ਦੀ ਚੈਨ ਸੋ ਮੈਂ ਇਹ ਚੀਜ਼ਾਂ ਇੱਥੋਂ ਖਤਮ ਕਰਨ ਆਇਆ ਮੇਰਾ ਡਵੈਲਪਮੈਂਟ ਦਾ ਅਜੰਡਾ ਹੈ ਮੈਂ ਇੱਥੇ ਯੂਨੀਵਰਸਿਟੀ ਲੈ ਕੇ ਆਉਣੀ ਹੈ ਇੱਕ ਜਨਰਲ ਯੂਨੀਵਰਸਿਟੀ ਇੱਕ ਏਮਜ਼ ਹਸਪੀਟਲ ਲੈ ਕੇ ਆਉਣਾ ਤਾਂ ਕਿ ਸਰਕਾਰੀ ਯੂਨੀਵਰਸਿਟੀਆਂ ਦੇ ਵਿੱਚ ਸਰਕਾਰੀ ਹਸਪਤਾਲਾਂ ਦੇ ਵਿੱਚ ਸਹੀ ਇਲਾਜ ਮਿਲ ਸਕੇ ਚੰਗੀ ਪੜਾਈ ਮਿਲ ਸਕੇ ਮੈਂ ਇੱਥੇ 에어ਪੋਰਟ ਦਾ ਨਾਮ ਗੁਰੂ ਰਵਿਦਾਸ ਜੀ ਦੇ ਨਾਮ ਤੇ ਰੱਖਣ ਰੱਖਾਂਗਾ ਜਦੋਂ ਸਾਨੂੰ ਪਾਵਰ ਆ ਗਈ ਉੱਪਰ ਤੇ ਨਾਲ ਨਾਲ ਇੱਥੇ ਸੜਕਾਂ ਦਾ ਬੜਾ ਬੁਰਾ ਹਾਲ ਹੈ ਇੱਥੇ ਲਾਅ ਐਂਡ ਆਰਡਰ ਦੀ ਬਹੁਤ ਮਾੜੀ ਹਾਲਤ ਹੈ ਇਹ ਸਾਰਾ ਕੁਝ ਠੀਕ ਕਰਨਾ ਡਿਵੈਲਪਮੈਂਟ ਕਰਾਉਣੀ ਹੈ ਇੱਥੇ ਦੀ ਇੰਡਸਟਰੀ ਨੂੰ ਉੱਪਰ ਚੱਕਣਾ ਹੈ ਚਾਮੜੇ ਦਾ ਕਾਰੋਬਾਰ ਬੰਦ ਹੋ ਗਿਆ ਖੇੜ ਦੀ ਸਪੋਰਟ ਦੀ ਫੈਕਟਰੀਆਂ ਬੰਦ ਹੋ ਰਹੀਆਂ ਇਹ ਸਾਰੀਆਂ ਰਿਵਾਈਵ ਕਰਨੀਆਂ ਤੇ ਜਲੰਧਰ ਨੂੰ ਇੱਕ ਸ਼ਾਨਦਾਰ ਚੰਗੇ ਮਾਹੌਲ ਵਾਲਾ

ਅੱਜ ਤੱਕ ਮੇਰੇ ਖਿਲਾਫ ਕੁਝ ਮਿਲਿਆ ਨਹੀਂ ਨਾ ਮੇਰੇ ਖਿਲਾਫ ਕੋਈ ਕੇਸ ਹੈ ਅੱਜ ਦੀ ਤਰੀਖ ਮੈਂ ਬਿਲਕੁਲ ਪਾਕ ਦਾਮਨ ਹੈ ਮੇਰੇ ਉੱਪਰ ਕੋਈ ਕੇਸ ਨਹੀਂ ਹੈ ਕਿਸੇ ਤਰ੍ਹਾਂ ਦਾ ਮੇਰੇ ਉੱਪਰ ਇਲਜ਼ਾਮ ਨਹੀਂ ਹੈ ਸਿਰਫ ਝੂਠੇ ਇਲਜ਼ਾਮ ਲਾ ਕੇ ਕੁਝ ਨਹੀਂ ਬੰਨਣਾ ਲੇਕਿਨ ਮੈਂ ਪੁੱਛਣਾ ਚਾਹੁੰਦਾ ਰਿੰਕੂ ਮੈਂ ਮੇਰੇ ਘਰ ਤੋਂ ਨਹੀਂ ਮਿਲਿਆ ਰਿੰਕੂ ਰਿੰਕੂ ਨੂੰ ਇਹ ਪੁੱਛੋ ਕੱਲ ਜਿਹੜੇ ਬੰਦੇ ਨਸ਼ੇ ਵਿੱਚ ਪੜੇ ਗਏ ਆ ਉਹ ਕੀਤੇ ਆ ਤੇਰੇ ਤੇ ਉਂਗਰਾਲਦੇ ਆ ਤੁਸੀਂ ਆਮ ਆਦਮੀ ਦੇ ਵਿੱਚ ਰਹਿ ਕੇ 2 ਸਾਲ ਮੋਜਾਂ ਕਰੀਆਂ ਲੋਕਾਂ ਨੂੰ ਲੁੱਟਿਆ ਲੋਕਾਂ ਨੂੰ ਬਰਬਾਦ ਕਰਿਆ ਨੌ ਜਵਾਨਾਂ ਨੂੰ ਨਸ਼ੇ ਵਿੱਚ ਗ੍ਰਸਤ ਕਰਿਆ ਇੱਥੇ ਡੜਾ ਸੱਟਾ ਚਲਾਇਆ ਇੱਥੇ ਲਾਟਰੀ ਚਲਾਈ ਉਹ ਤੁਹਾਡਾ ਮੈਂ ਇੱਥੇ ਚੱਲਣ ਨਹੀਂ ਦਮਾਂਗਾ ਅੱਛਾ ਰਿੰਕੂ ਕੀ ਕਹ ਰਹੇ ਨੇ ਕਿ ਭਈ ਜੇਕਰ ਸਾਡੇ ਘਰ ਦੇ ਵਿੱਚ ਜਾਂ ਫਿਰ ਸਾਡੇ ਅਸੀਂ ਚਲਾ ਰਹੇ ਹੈਗੇ ਆ ਤਾਂ ਪਰਿਵਾਰ ਨੂੰ ਕਹੋ ਕਿ ਭਈ ਕੋਈ ਸਾਡੇ ਉੱਤੇ ਕੇਸ ਕਿਉਂ ਨਹੀਂ ਹੋਇਆ ਉਹ ਕਹਿੰਦੇ ਨੇ ਕਿ ਇਦਾਂ ਦੱਸੋ ਚੰਨੀ ਜੀ ਨੂੰ ਫੋਬੀਆ ਹੋਇਆ ਰਿੰਕੂ ਨਹੀਂ ਨਹੀਂ ਫੋਬੀਆ ਨਹੀਂ ਹੋਇਆ ਬਲੈਂਕਟ ਬੇਲ ਕੋਲ ਲੈਣ ਗਿਆ ਉਧਰ ਤਸਕਰ ਚੱਕਿਆ ਉਧਰ ਉਂਗਰਾਲ ਹਾਈ ਕੋਰਟ ਚ ਪਹੁੰਚ ਗਿਆ ਬਲੈਂਕਟ ਬੇਲ ਲੈਣਗੇ ਕੀ ਡਰ ਰਿਹਾ ਤੈਨੂੰ ਨਹੀਂ ਤਾਂ ਅੱਜ ਤੱਕ ਅੱਦੇ ਬਲੈਂਕਟ ਬੇਲ ਨਹੀਂ ਲਈ ਮੈਨੂੰ ਇਡੀਆ ਆਨੇ ਨੇ ਵੀ ਭਲਾਇਆ ਮੈਨੂੰ ਬੜਾ ਤੰਗ ਕਰਿਆ ਦੋਨਾਂ ਸਰਕਾਰਾਂ ਨੇ ਬਲੈਂਕਟ ਵੇਲ ਵਾਸਤੇ ਜਾਣ ਦਾ ਮਤਲਬ ਹੈ ਚੋਰ ਹੈ ਇੱਕ ਨੰਬਰ ਦੇ ਰਿਕੂ ਜੀ ਕਹਿੰਦੇ ਤੁਸੀਂ ਜ਼ਮਾਨਤ ਚਾਹੀਦੀ ਹੈ ਜਮਾਨਤ ਤੇ ਚੰਨੀ ਜੀ ਹਾਂਜੀ ਇਨਕੂ ਕਹਿੰਦਾ ਤੁਸੀਂ ਖੁਦ ਹੀ ਜ਼ਮਾਨਤ ਕਿਹੜੀ ਜ਼ਮਾਨਤ ਤੇ ਹੈ ਕਿਹੜੇ ਬੰਦੇ ਕਿਹੜਾ ਕੇਸ ਮੇਰੇ ਪਰ ਕੋਈ ਐਫ ਆਈ ਆਰ ਹੈ ਮੇਰੇ ਪਰ ਜ਼ਮਾਨਤ ਤਾਂ ਹੋਏਗੀ ਅੱਛਾ ਜੀ ਚੰਨੀ ਜੀ ਪਰसों ਜਿਹੜਾ ਹੋਇਆ ਸੀ ਆਂਗਨਵਾੜੀ ਕੇਂਦਰ ਦੇ ਵਿੱਚ ਬੱਚੇ ਇਹਦੇ ਬਿਮਾਰ ਪਏ ਸੀਗੇ ਕਿਉਂਕਿ 6 ਮਹੀਨੇ ਇੱਕ ਪਾਰੀ ਜਿਹੜੀ ਦਵਾਈ ਸੀਗੀ ਉਹਨਾਂ ਤੇ ਕਾਰਵਾਈ ਕਰਤੀ ਗਈ ਜਿਹੜੀ ਵਰਕਰਾਂ ਦੀ ਸੇਵਾਵਾਂ ਉਹ ਰੱਦ ਕਰ ਦਿੱਤੀਆਂ ਗਈਆਂ ਪੰਜਾਬ ਸਰਕਾਰ ਵੱਲੋਂ ਆੰਗਣਵਾੜੀ ਵਰਕਰ ਸਾਡਾ ਧੁਰਾ ਬਹੁਤ ਅੱਛਾ ਕੰਮ ਕਰ ਰਹੀਆਂ ਮੈਂ ਆਸ਼ਾ ਵਰਕਰਾਂ ਦੀ ਮੈਂ ਤਨਖਾਹ ਵਧਾਈ ਉਹ ਮੇਰੀਆਂ ਭੈਣਾਂ ਨੇ ਮਿੱਡੇ ਮੀਲ ਵਾਲਿਆਂ ਦੀ ਤਨਖਾਹ ਵਧਾਈ ਉਹ ਮੇਰੀਆਂ ਭੈਣਾਂ ਨੇ ਅੱਜ ਦੇਖੋ ਪਤਾ ਕਿਹਾ ਕਿ ਗਲਤੀਆਂ ਹੈਗੀਆਂ ਸਰਕਾਰ ਦੀਆਂ ਗਲਤੀਆਂ ਹੈਗੀਆਂ ਮੰਤਰੀਆਂ ਦੀਆਂ ਇਹ 올ਡ ਦਵਾਈ ਭੇਜਦੇ ਆ ਜਿਹੜੀ ਕਿ ਲੈਪਸ ਹੋ ਚੁੱਕੀ ਹੈ ਉਹ ਵਿਚਾਰੀਆਂ ਕੀ ਕਰਨ ਉਹਨਾਂ ਨੂੰ 3-4000 ਰੁਪਏ ਜਾਂ 10-10000 ਰੁਪਏ ਮਿਲਦਾ ਹੈ ਉਹ ਕੀ ਕਰਨ ਇਹ ਪਰਚੇ ਹੋਣਾ ਤੇ ਗਰੀਬ ਬੰਦਿਆਂ ਤੇ ਲੁੱਟ ਰਹੇ ਆ ਮੰਤਰੀ ਮੁੱਖ ਮੰਤਰੀ ਦੀ ਛੇਡ ਹੋ ਰਿਆ ਇਹ ਕਿਹਦੀ ਛੇਡ ਹੋ ਰਿਆ ਮਨੀਸ਼ ਸ਼ੰਕਰ अय्यर ਕਹਿੰਦਾ ਕਿ ਭਾਰਤ ਕੋ ਪਾਕਿਸਤਾਨ ਤੋਂ ਸਮਾਨ ਦੇਣਾ ਚਾਹੀਏ ਕਿਉਂਕਿ ਉਹਨਕੇ ਪਾਸ ਮੈਨੂੰ ਕਹਿੰਦੇ ਮੈਂ ਆਊਟਸਾਈਡਰ ਐ ਇਹ ਸਾਰੀਆਂ ਪਾਰਟੀਆਂ ਦੂਸਰੀਆਂ ਚ ਆਏ ਮੈਂ ਉਸ ਗੱਲ ਨੂੰ ਵੀ ਛੱਡ ਦਿਨਾ ਲੇਕਿਨ ਮੈਂ ਇੱਥੇ ਘਰ ਲੈ ਲਿਆ ਮੇਰੇ ਬਾਪ ਨਾ ਦਾਦੇ-ਪਰਦਾਦੇ ਇੱਥੇ تھے ਮੇਰੇ ਜਠੇਰੇ ਇੱਥੇ ਐ ਮੈਂ ਆਪਣੇ ਜਠੇਰਿਆਂ ਦੇ ਘਰ ਆਇਆ ਮੈਂ ਇੱਥੇ ਰਹਿਣ ਆਇਆ ਮੈਂ ਕੋਠੀ ਲੈ ਲਈ ਐ ਮੈਂ ਉਰੇ ਰਹਾਂਗਾ ਲੋਕਾਂ ਦੀ ਇਸ ਗੱਲ ਦੀ ਮੇਰੇ ਲੀਡਰਾਂ ਨੂੰ ਅਲੰਬਾ ਨਹੀਂ ਆਏਗਾ ਕਿ ਮੈਂ ਮਿਲਿਆ ਨਹੀਂ ਕਮੇਟੀ ਦੂਜੀ ਕਹਿ ਰਹੇ ਸੀ ਕਿ ਜਿਹੜੇ ਕਿੱਥੇ ਰਹੇ ਕਿੱਥੇ ਆਜ ਤਾਂ ਤੁਸੀਂ ਜਿੱਥੇ ਦੇ ਵੀ ਉਹਨਾਂ ਨੂੰ ਯਾਦ ਕਰਾਤੇ ਜੈਤੀਵਾਲ ਜਾ ਕੇ ਦੇਖ ਲਵੇ ਪੁਆਰ ਗੋਤ ਦੇ ਜਠੇਰੇ ਮੇਰੇ ਪਿੰਡ 'ਚ ਮੇਰਾ ਮੇਰੀ ਇਨਕੁਆਰੀ ਕਰ ਲਵੇ ਮੇਰਾ ਪੁਆਰ ਗੋਤ ਹੈ ਕਿ ਨਹੀਂ ਸਾਡੇ ਇਸ ਸਾਡੇ ਪ੍ਰਭੂਰ ਜੀ ਇੱਥੇ ਤੋਂ ਉੱਠ ਕੇ ਗਏ ਕਿ ਨਹੀਂ ਮੇਰੇ ਪਿੰਡ ਜਾਵੇ ਉਹਨਾਂ ਨੂੰ ਪੁੱਛੇ ਕਿ ਤੁਹਾਡਾ ਗੋਤ ਕੀ ਹੈ ਚੱਲ ਨਹੀਂ ਕਿਹੜੇ ਗੋਤ ਦਾ ਹੈ ਫੇਰ ਤੁਸੀਂ ਜੈਤੀਵਾਲ ਚਲੇ ਜਾਓ ਉਥੇ ਦੇਖੋ ਮੇਰੇ ਵਿੱਚ ਠੇਰੇ ਹੈ ਕਿ ਨਹੀਂ ਅੱਜ ਉਹਨਾਂ ਨੇ ਸਰਮਾਨ ਕੀਤਾ ਮੈਨੂੰ ਆ ਕੇ ਸਰ ਰਮਨ ਬ੍ਰੇਕਰ ਆਇਆ ਸਰ ਫੋਰਮਰ ਮਿਨਿਸਟਰ ਮਨੀਸ਼ ਸ਼ੰਕਰ ਆਈਅਰ ਦਾ ਕਹਿਣਾ ਹੈ ਕਿ ਭਾਰਤ ਕੋ ਪਾਕਿਸਤਾਨ ਤੋਂ ਸਮਾਨ ਉਹਦੀ ਗੱਲ ਸਾਡੀ ਕਾਂਗਰਸ ਪਾਰਟੀ ਉੱਪਰ ਰਹੇਗੀ ਮੈਂ ਉਹਨਾਂ ਪਾਰਟੀਆਂ ਦੀ 130 ਬੀਜੇਪੀ ਕਦੀ 400 ਦੇ ਬਾਅਦ 400 ਦੇ ਪਾਰ ਹੀ ਹੋਣਾ ਹੈ ਲੇਕਿਨ ਪਾਰ ਵਾਲੀ ਆਈ ਮਿਲਨੀ ਆ ਬੀਜੇਪੀ ਨੂੰ ਹੇਡ ਲਈ 400 ਸਾਨੂੰ ਹੈ ਚੰਨੀ ਕਿਹੜੇ ਮੁੱਦੇ ਲੈ ਕੇ ਜਾ ਰਹੀ ਹੈ ਇਹਨੂੰ ਲੈ ਕੇ ਕਈ ਗੱਲਾਂ ਹੋ ਰਹੀਆਂ ਨੇ ਪਈਆਂ ਚੰਨੀ ਜੀ ਕਿਹੜੇ ਮੁੱਦੇ ਲੈ ਕੇ ਜਾ ਰਹੀ ਹੈ ਇੰਡੀਆ ਗਟ ਫੰਡਾਂ ਦਾ ਇਹਨੂੰ ਲੈ ਕੇ ਕਈ ਗੱਲਾਂ ਹੋ ਰਹੀਆਂ ਨੇ ਕਹਿੰਦੇ ਪਹਿਲੇ ਸਰ ਜੀ ਗੱਲ ਸੁਣੋ ਮੇਰੇ ਨਾਲ ਗੱਲ ਕਰੋ ਜਲੰਧਰ ਦੀ ਮੈਂ ਹੁਣ ਜਲੰਧਰ ਵਿੱਚ ਆਇਆ ਜਦ ਮੈਂ ਮਿਊਨਿਸਪਲ ਕਮੇਟੀ ਦਾ ਖਰੜ ਦਾ ਪ੍ਰਧਾਨ ਸੀ ਮੈਂ ਮਨਾ ਮੋਹੀ ਉੱਥੇ ਡਿਵੈਲਪਮੈਂਟ ਕਰਾਈ ਅੱਜ ਕਰੋੜ ਰੁਪਏ ਏਕੜ ਜ਼ਮੀਨ ਆ ਉੱਥੇ ਇੰਨੀ ਡਿਵੈਲਪਮੈਂਟ ਕਰਾਈ ਜਿੱਥੇ 3 ਲੱਖ ਰੁਪਏ ਕੀ ਆਉਂਦਾ ਸਾਰੀ ਕਮਿਟ ਸਾਰੀ ਕਮਿਟ ਤੇ ਚਮਕੌਰ ਸਾਹਿਬ ਦੇ ਵਿੱਚ ਅੱਜ ਤੁਸੀਂ ਜਾ ਕੇ ਦੇਖੋ ਦੋ ਕਾਲਜ ਬਣ ਰਹੇ ਇੱਕ ਯੂਨੀਵਰਸਿਟੀ ਪੜ ਰਹੀ ਹਸਪਤਾਲ ਦੀ ਬਿਲਡਿੰਗ ਨਵੀਂ ਬਣੀ ਸਾਰੀਆਂ ਸੜਕਾਂ ਚੌੜੀਆਂ ਕਰੀਆਂ ਉੱਥੇ ਹੀ ਕਜੂਬਾ ਬਣਿਆ ਜਿਹੜਾ ਕਿ ਸਾਰੇ ਦੁਨੀਆ ਦੇਖਣ ਆ ਰਹੀ ਹੈ ਕਦੇ ਉਹਦੀ ਲਾਈਨ ਨਹੀਂ ਟੁੱਟਦੀ ਸਿੱਖ ਧਰਮ ਨੂੰ ਇਤਿਹਾਸ ਨੂੰ ਦਰਸਾਉਂਦਾ ਮੇਰਾ ਮਾਡਲ ਮੇਰਾ ਅਜੰਡਾ ਇੱਥੇ ਡਿਵੈਲਪਮੈਂਟ ਕਰਾਉਂਦਾ ਚੰਗੇ ਸਕੂਲ ਚੰਗੇ ਕਾਲਜ ਚੰਗੀ ਯੂਨੀਵਰਸਿਟੀ ਚੰਗੇ ਹਸਤਾੜ ਇਹ ਮੇਰਾ ਮਾਡਲ ਹੈ ਚੰਗੀਆਂ ਸੜਕਾਂ 인ਫਰਾਸਟ੍ਰਕਚਰ ਦੇਣਾ ਇੰਡਸਟਰੀ ਨੂੰ ਠੀਕ ਕਰਨਾ ਮੇਰਾ ਮਾਡਲ ਕੋਈ ਰਾਜਨੀਤਿਕ ਲੜਾਈਆਂ ਲੜਨਾ ਨਹੀਂ ਹੈ ਮੇਰਾ ਮਾਡਲ ਨਿੱਕੂ ਵਰਗੇ ਅੰਗਰਾਲ ਵਰਗੇ ਜਿਹੜੇ ਨਸ਼ਾ ਵੇਚਦੇ ਹੈ ਇਹ ਜਿਹੜਾ ਇੱਕ ਹੋਰ ਕਿਹੜਾ ਰਮਨ अरोड़ा ਜਿਹੜੇ ਨਸ਼ਾ ਵੇਚਦੇ ਹੈ ਗਲਤ ਕੰਮ ਕਰਾਉਂਦੇ ਇਹਨਾਂ ਨੂੰ ਭਜਾਉਣਾ ਹੈ ਔਰ ਇਹਨਾਂ ਤੋਂ ਨਜ਼ਾਰਾ ਦੂਰ ਚੰਗੀ ਸਭ ਕੇਜਰੀਵਾਲ ਸਾਹਿਬ ਨੂੰ ਵੇਲ ਮਿਲ ਗਈ ਹੈ ਇੱਕ ਤਰੀਕ ਤੱਕ ਦੀ ਕਿਵੇਂ ਵੇਖਦੇ ਹੋ ਜੀ ਭਾਈ ਸਾਹਿਬ ਜੀ ਮੈਂ ਉਹਦੇ ਬਾਰੇ ਕੁਝ ਕਿਹਾ ਕਹਾ ਹੂੰ ਤੁਸੀਂ ਇਹ ਠੀਕ ਹੈ ਵੀ ਕੋਰਟ ਨੇ ਉਹ ਆਪਣੇ ਲੈਕਚਰ ਅਕਦੀ ਪਲੀ ਲੈ ਕੇ ਉਹਨੂੰ ਵੇਚ ਦੇਤੀ ਲੇਕਿਨ ਕਿਆ ਉਹ ਦਾਗ ਤੋਂ ਹੋ ਜਾਣਗੇ ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਅਕਾਲੀ ਦਰ ਨੇ ਕਿਹਾ ਕਿ ਸਾਡੀ ਸਰਕਾਰ ਜਿੱਲੇ ਪੰਜਾਬ ਦਾ ਪੂਰਾ ਵਿਕਾਸ ਕੀਤਾ ਗਿਆ ਕਹਿੰਦੇ ਕਿ ਚੰਨੀ ਸਾਹਿਬ ਇੱਕ ਲਾਸ ਵਾਰ ਮੈਂ ਇਸ ਸੰਵਿਧਾਨ ਨੂੰ ਬਚਾਉਣ ਦੀ ਕਸਮ ਖਾ ਕੇ ਆਇਆ ਤੇ ਇਸ ਤੋਂ ਬਾਅਦ ਮੈਂ ਅਭੇਦਕਰ ਸਾਹਿਬ ਦੇ ਬੁੱਤ ਤੇ ਜਾਣਾ ਉੱਥੇ ਨਮਸਕਾਰ ਕਰਨੀ ਹੈ ਉੱਥੇ ਸੌਂ ਖਾਣੀ ਹੈ ਕਿ ਸਾਡਾ ਦੇਸ਼ ਇਕੱਠਾ ਰਹੇਗਾ ਸਾਡਾ ਸੰਵਿਧਾਨ ਇਹੀ ਰਹੇਗਾ ਇਹਦੇ ਨਿਰਮਾਤਾ ਸਾਡੇ ਬਾਬਾ ਸਾਹਿਬ ਅੰਬੇਦਕਰ ਹੀ ਰਹਿਣਗੇ ਇਹ ਬਦਲ ਨਹੀਂ ਸਕਣਗੇ